ਕੌਣ ਲੈ ਕੇ ਆਇਆ? ਕਿਹਦੇ ਨਾਲ ਪਾਇਆ ਸੀ? ਪਹਿਲਾਂ ਵੀ ਤਾਂ ਪਾਣਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਜੀ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁੜ ਜੋ ਕਰਦੇ ਹਾਂ ਗੱਲਾਂ ਬਾਤਾਂ ਲਾਈਵ ਨਾਲ। ਹਾਂਜੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਰਦੇ ਹਾਂ ਗੱਲਾਂ ਬਾਤਾਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਉਹਦੇ ਕਾਗਜ਼ ਆ ਉਹ ਪਾਸ ਹੋ ਚੁੱਕੇ ਆ ਚੋਣ ਦੇ ਵਿੱਚ। ਹੁਣ ਡਟ ਕੇ ਉਹਨਾਂ ਦਾ ਸਾਥ ਦਿਓ ਜਿੰਨਾ ਹੋ ਸਕਦਾ। ਇੱਕ ਉੱਥੋਂ ਇਹਨਾਂ ਨੇ ਝਾੜੂ ਵਾਲਿਆਂ ਨੇ ਖੜਾ ਕੀਤਾ ਅੰਮ੍ਰਿਤਪਾਲ ਸਿੰਘ ਦੇ ਨਾਂ ਉਹਦਾ ਬਰਾਬਰ ਖੜਾ ਕੀਤਾ ਗਾ ਅੰਮ੍ਰਿਤਪਾਲ ਨਾਂ ਵੀ ਉਹਦਾ ਲਿਖਾ ਨਹੀਂ, ਲੋਕ ਭੁਲੇਖੇ ਨਾਲ ਵੋਟਾਂ ਪਾ ਦੇਣਗੇ, ਪਰ ਨਹੀਂ, ਪੜ੍ਹੇ ਲਿਖੇ ਲੋਕ ਆ, ਬਹੁਤ ਸਿਆਣੇ ਆ। ਆਪਾਂ ਨਾ ਮਗਰ ਨਹੀਂ ਜਾਣਾ। ਚੋਣ ਨਿਸ਼ਾਨ ਜਿੱਦੇ ਚੋਣ ਨਿਸ਼ਾਨ ਆ ਗਿਆ ਅੰਮ੍ਰਿਤਪਾਲ ਦਾ, ਤੇ ਵੱਧ ਤੋਂ ਵੱਧ ਚੋਣ ਨਿਸ਼ਾਨ ਦਾ ਪ੍ਰਚਾਰ ਕਰਨਾ, ਚੋਣ ਨਿਸ਼ਾਨ ਲੋਕਾਂ ਨੂੰ ਜਾਗਰੂਕ ਕਰਨਾ ਚੋਣ ਨਿਸ਼ਾਨ ਬਾਰੇ। ਜਿਹੜਾ ਇਹਨਾਂ ਨੇ ਝਾੜੂ ਇੱਕ ਅੰਮ੍ਰਿਤਪਾਲ ਹੋਰ ਖੜਾ ਕੀਤਾ ਗਾ ਇਹਨਾਂ ਨੇ, ਉਹਦਾ ਨਾਮ ਵੀ ਅੰਮ੍ਰਿਤਪਾਲ ਸਿੰਘ ਹੀ ਆ, ਤੇ ਉਹਨੂੰ ਵੀ ਇਹਨਾਂ ਨੇ ਆਜ਼ਾਦ ਖੜਾ ਕਰਵਾਇਆ ਗਾ। ਉਹਦਾ ਪਿੰਡ ਦੀਨਾ।
ਪਿੰਡ ਉਹਦਾ ਦੀਨਾ ਗਾ, ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਤੇ ਬਾਕੀ ਬੇਨਤੀ ਹੈ ਭਰਾਵੋ, ਉਹਨੂੰ ਵੀ ਪਿੰਡ 'ਚ ਜਿਹੜਾ ਜਿਹੜਾ ਉਹਦਾ ਪਿੰਡ, ਉਹਦੇ ਪਿੰਡ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਵੀ ਉਹਦਾ ਪ੍ਰੋਪਰ ਤੌਰ ਤੇ ਬਾਈਕਾਟ ਕਰਨ ਨੂੰ ਦੱਸਣਾ ਵੀ ਤੂੰ ਸਿੱਖਾਂ ਦੇ ਵਿੱਚ ਗੱਦਾਰ ਆ ਜਿਹੜੇ ਇਸੇ ਤਰੀਕੇ ਦੀ ਗੱਦਾਰ ਸ਼ੁਰੂ ਤੋਂ ਹੀ ਆਏ ਆ, ਇਹ ਕੋਈ ਨਵੇਂ ਨਹੀਂ ਗੇ। ਇਹ ਸਿੱਖਾਂ ਦੇ ਗੱਦਾਰ ਆ, ਚੰਦ ਪੈਸਿਆਂ ਦੀ ਖਾਤਰ ਪਾਰਟੀ, ਚਾਰ ਵੋਟਾਂ ਲੈਣ ਦੀ ਖਾਤਰ ਤੂੰ ਆਪਦੀ ਪਾਰਟੀ ਜ਼ਿਆਦਾ ਮਹਿਮਾ ਕਰਾਉਣ ਵਾਸਤੇ ਤੂੰ ਅੰਮ੍ਰਿਤਪਾਲ ਦੇ ਬਰਾਬਰ ਖੜਾ ਹੁੰਦਾ। ਤੈਨੂੰ ਕੌਮ ਕਦੇ ਮਾਫ ਨਹੀਂ ਕਰੂਗੀ, ਰਹਿੰਦੀ ਦੁਨੀਆ ਤੱਕ ਗੱਦਾਰਾਂ ਦੇ ਵਿੱਚ ਨਾਂ ਆਉਂਦਾ ਰਹੂਗਾ ਇਹ ਜਿਹੇ ਗੱਦਾਰਾਂ ਦਾ। ਹਾਂਜੀ, ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤੇ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ Khalsa ਜਿਹੜਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੇ ਬਰਾਬਰ ਇੱਕ ਇਹਨਾਂ ਨੇ ਝਾੜੂ ਵਾਲਿਆਂ ਨੇ ਭਾਈ ਕੋਈ ਅੰਮ੍ਰਿਤਪਾਲ ਸਿੰਘ ਦੀਨਾ ਪਿੰਡ ਦਾ, ਪਿੰਡ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਉਹਨੂੰ ਉੱਥੇ ਖੜਾ ਕੀਤਾ। ਤੇ ਉਹਦਾ ਜਿੰਨਾ ਹੋ ਸਕਦਾ ਆਪਾਂ ਵਿਰੋਧ ਕਰੀਏ ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਆ ਉਹਨੂੰ ਆਪਾਂ ਜਿਤਾ ਸਕੀਏ। ਵੱਡੀ ਗਿਣਤੀ ਦੇ ਵਿੱਚ ਜਿਹੜੀ ਜਿੱਤ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਣੀ ਚਾਹੀਦੀ ਆ। ਤੇ ਉਹ ਦੀਨੇ ਪਿੰਡ ਵਾਲਾ ਅੰਮ੍ਰਿਤਪਾਲ ਆ ਜਿਹੜਾ ਅੰਮ੍ਰਿਤਪਾਲ ਦੇ ਬਰਾਬਰ ਖੜਾ ਹੋਇਆ, ਉਹਦਾ ਨਾਂ ਦਾ ਫਾਇਦਾ ਚੱਕ ਕੇ ਤੇ ਉਹਦਾ ਰਹਿੰਦੀ ਦੁਨੀਆ ਤੱਕ ਉਹਦਾ ਨਾਂ ਗੱਦਾਰਾਂ ਦੇ ਵਿੱਚ ਰਹੂਗਾ। ਕੌਮ ਉਹਨੂੰ ਕਦੇ ਮਾਫ ਨਹੀਂ ਕਰੂਗੀ, ਕਿਉਂਕਿ ਬਹੁਤ ਵੱਡਾ ਉਹਨੇ ਇੱਕ ਗੱਦਾਰੀ ਕੀਤੀ ਆ ਕੌਮ ਨਾਲ, ਚੰਦ ਪੈਸਿਆਂ ਦੀ ਖਾਤਰ, ਆਪਦੀ ਪਾਰਟੀ ਦੀ ਖਾਤਰ ਵੀ ਮੇਰੀ ਪਾਰਟੀ ਦੇ ਵਿੱਚ ਮਹਿਮਾ ਹੋ ਜੇ। ਉਹ ਝਾੜੂ ਵਾਲਿਆਂ ਦਾ ਬੰਦਾ, ਉਹਦੀ ਬਕਾਇਦਾ ਫੋਟੋਆਂ ਆ ਰਹੀਆਂ ਨੇ, ਬਕਾਇਦਾ ਸਾਰਾ ਕੁਛ ਆ ਰਿਹਾ, ਠੀਕ ਹੈ। ਆਪਦੀ ਮਹਿਮਾ ਕਰਾਉਣ ਖਾਤਰ ਆਪਦੀ ਪਾਰਟੀ ਦੇ ਵਿੱਚ ਉਹ ਜਿਹੜਾ ਖਡੂਰ ਸਾਹਿਬ ਹਲਕੇ ਤੋਂ ਖੜਾ, ਪਰ ਲੋਕਾਂ ਨੇ ਨਾ ਮਗਰ ਨਹੀਂ ਜਾਣਾ। ਚੋਣ ਨਿਸ਼ਾਨ ਦਾ ਜਿੱਦੇ ਆਪਣਾ ਚੋਣ ਨਿਸ਼ਾਨ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਆ ਗਿਆ ਤੇ ਚੋਣ ਨਿਸ਼ਾਨ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਗਾ, ਚੋਣ ਨਿਸ਼ਾਨ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਗਾ। ਬਾਕੀ ਹੁਣ ਜਿਹੜੇ ਲੋਕ ਸਾਰੇ ਪੜ੍ਹੇ ਲਿਖੇ ਨੇ, ਕੋਈ ਐਡਾ ਭੁਲੇਖੇ ਵਾਲਾ ਕੰਮ ਨਹੀਂ ਗਾ ਵੀ ਭੁਲੇਖਾ ਪੈ ਜਾਊਗਾ। ਤੇ ਬਾਕੀ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਆਪਣੇ ਨਾਲ ਜੁੜੇ ਆ ਵੀਰ, ਕਮੈਂਟ ਕਰਕੇ ਜ਼ਰੂਰ ਦੱਸਣ ਵੀ ਕੀ ਹਾਲਾਤ ਆ ਉੱਥੋਂ ਦੇ, ਕਿਹੜੇ ਕਿਹੜੇ ਇਹ ਵੀਰ ਖਡੂਰ ਸਾਹਿਬ ਤੋਂ ਜਿਹੜੇ ਆਪਣੇ ਨਾਲ ਜੁੜੇ ਨੇ, ਕੀ ਹਾਲਾਤ ਆ, ਕੀ ਪ੍ਰਚਾਰ ਚੱਲੀ ਜਾਂਦਾ ਗਾ। ਬੇਨਤੀ ਆ, ਬਾਕੀ ਜਿੰਨਾ ਹੋ ਸਕਦਾ ਭਾਈ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ। ਦੂਜੀ ਰਵਾਇਤੀ ਪਾਰਟੀਆਂ ਜਿਹੜਾ ਪੂਰੇ ਵੱਡੀ ਗਿਣਤੀ ਦੇ ਵਿੱਚ ਆਪਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ Khalsa ਨੂੰ ਆਪਾਂ।
ਬਾਕੀ ਜਿਹੜਾ ਉੱਥੇ ਅੰਮ੍ਰਿਤਪਾਲ ਸਿੰਘ ਧੋਖਾ ਨਾ ਖਾਇਓ, ਜ਼ਰੂਰੀ ਬੇਨਤੀ ਆ ਵੀ ਇੱਕ ਅੰਮ੍ਰਿਤਪਾਲ ਜਿਹੜਾ ਇਹਨਾਂ ਨੇ ਹੋਰ ਖੜਾ ਕੀਤਾ ਹੈਗਾ, ਦੀਨੇ ਪਿੰਡ ਵਾਲਾ ਅੰਮ੍ਰਿਤਪਾਲ ਹੈ, ਇਹਨਾਂ ਝਾੜੂ ਵਾਲਿਆਂ ਨੇ ਉਹ ਖੜਾ ਕੀਤਾ ਉੱਥੋਂ ਖਡੂਰ ਸਾਹਿਬ ਹਲਕੇ ਤੋਂ, ਉਹਦਾ ਵੱਧ ਤੋਂ ਵੱਧ ਵਿਰੋਧ ਕਰੋ। ਬਾਕੀ ਉਹਨਾਂ ਪਿੰਡ ਦਿਆਂ ਨੂੰ ਵੀ ਬੇਨਤੀ ਹੈ ਭਰਾਵੋ, ਇਹੋ ਜਿਹੇ ਬੰਦੇ ਨੂੰ ਲਾਹਨਤਾਂ ਪਾਓ। ਬਾਕੀ ਜੇ ਖਡੂਰ ਸਾਹਿਬ ਹਲਕੇ ਤੋਂ ਕੋਈ ਬੰਦਾ ਆਪਣੀ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਦੱਸੋ ਵੀ ਕੀ ਮਾਹੌਲ ਚੱਲ ਰਿਹਾ, ਕਿੰਨਾ ਕੁ ਭਾਈ ਸਾਹਿਬ ਨੂੰ ਹੁੰਗਾਰਾ ਮਿਲ ਰਿਹਾ ਹੈਗਾ। ਵੀ ਜਿੰਨੇ ਵੀ ਵੀਡੀਓ ਦੇਖ ਰਿਹਾ ਆਪਣੀ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ Khalsa ਆਪਣਾ ਜਿਹੜਾ ਉਹਦੇ ਕਾਗਜ਼ ਆ ਉਹ ਪਾਸ ਹੋ ਚੁੱਕੇ ਆ, ਕਾਗਜ਼ ਹੋ ਚੁੱਕਿਆ, ਚੋਣਾਂ ਲੜਨਗੇ ਭਾਈ ਸਾਹਿਬ ਤੇ ਆਪਾਂ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਤਾਂ ਜਿੱਤ ਹਾਸਲ ਕਰਾਉਣੀ ਆ। ਭਾਈ ਅੰਮ੍ਰਿਤਪਾਲ ਸਿੰਘ Khalsa ਨੂੰ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਾਈਏ ਭਰਾਵੋ, ਤਾਂ ਵੱਧ ਤੋਂ ਵੱਧ ਆਪਾਂ ਸਾਥ ਦੇਈਏ। ਜਿਹੜਾ ਇੱਕ ਨਕਲੀ ਜਿਹਾ ਅੰਮ੍ਰਿਤਪਾਲ ਹੋਰ ਖੜਾ ਹੋਇਆ ਗਾ, ਉਹਦਾ ਡਟ ਕੇ ਆਪਾਂ ਵਿਰੋਧ ਕਰੀਏ, ਲਾਹਨਤਾਂ ਪਾਈਏ। ਇਹੋ ਜਿਹੇ ਕੌਮ ਦੇ ਗੱਦਾਰ ਆ ਜਿਹੜੇ ਇਹ ਪਹਿਲਾਂ ਤੋਂ ਹੀ ਚੱਲਦੇ ਆਏ ਆ, ਸੰਤਾਂ ਵੇਲੇ ਵੀ ਸੀ, ਗੁਰੂਆਂ ਵੇਲੇ ਵੀ ਸੀ। ਇਹਦਾ ਗੱਦਾਰੀ ਜਿਹਨਾਂ ਨੇ ਕਰਨੀ ਆ, ਇਹ ਗੱਦਾਰ ਮਾੜੇ ਮੋਟੇ ਖੜੇ ਹੁੰਦੇ ਹੀ ਰਹਿੰਦੇ ਆ। ਵੀ ਤੂੰ ਅੰਮ੍ਰਿਤਪਾਲ ਦੇ ਨਾਮ ਦਾ ਫਾਇਦਾ ਲੈ ਕੇ ਉਹਨਾਂ ਦੇ ਬਰਾਬਰ ਖੜਾ ਹੁੰਦਾ, ਵੋਟ ਨੂੰ ਨਹੀਂ ਪੈਣੀ, ਵੋਟ ਭਾਈ ਸਾਹਿਬ ਨੂੰ ਪੈਣੀ ਆ। ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਨਾਂ ਦਾ ਆਪਾਂ ਸਾਥ ਦੇਈਏ ਤੇ ਵੀਡੀਓ ਨੂੰ ਵੀਰੋ ਸ਼ੇਅਰ ਕਰ ਦਿਓ ਲਾਜ਼ਮੀ, ਤੇ ਵੀਡੀਓ ਪਾ ਪਾ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਕਰੋ ਵੀ ਜਿਹੜਾ ਇੱਕ ਨਕਲੀ ਅੰਮ੍ਰਿਤਪਾਲ ਉੱਥੇ ਖੜਾ ਹੋਇਆ, ਹੋਰ ਨਕਲੀ ਅੰਮ੍ਰਿਤਪਾਲ ਦੇ ਬਰਾਬਰ ਦੀਨੇ ਪਿੰਡ ਵਾਲਾ, ਉਹਦਾ ਆਪਾਂ ਜੱਜ ਕੇ ਵਿਰੋਧ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ ਉਹਦੇ ਬਾਰੇ। ਬਾਕੀ ਜਦੋਂ ਚੋਣ ਨਿਸ਼ਾਨ ਆ ਗਿਆ, ਚੋਣ ਨਿਸ਼ਾਨ ਦਾ ਜਿੰਨਾ ਵੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਪ੍ਰਚਾਰ ਕਰੀਏ ਉਹਦੇ ਚੋਣ ਨਿਸ਼ਾਨ ਦਾ। ਚੋਣ ਨਿਸ਼ਾਨ ਭਾਈ ਅੰਮ੍ਰਿਤਪਾਲ ਸਿੰਘ Khalsa, ਉਹਦੇ ਚੋਣ ਨਿਸ਼ਾਨ ਦਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਜਿਸ ਦਿਨ ਚੋਣ ਨਿਸ਼ਾਨ ਆ ਗਿਆ। ਜਿਹੜਾ ਦੂਜਾ ਉਹ ਨਕਲੀ ਅੰਮ੍ਰਿਤਪਾਲ ਖੜਾ ਹੋਇਆ ਇੱਕ ਦੀਨੇ ਪਿੰਡ ਵਾਲਾ, ਉਹਦਾ ਜੱਜ ਕੇ ਵਿਰੋਧ ਕਰੋ। ਬਾਕੀ ਜੇ ਕੋਈ ਵੀਰ ਆਪਣੀ ਖਡੂਰ ਸਾਹਿਬ ਤੋਂ ਵੀਡੀਓ ਦੇਖ ਰਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਹਾਲਾਤ ਆ ਉੱਥੋਂ ਦੇ, ਕਿੰਨਾ ਕੁ ਭਾਈ ਸਾਹਿਬ ਦਾ ਪ੍ਰਚਾਰ ਚੱਲ ਰਿਹਾ।
ਭਾਈ ਅੰਮ੍ਰਿਤਪਾਲ ਸਿੰਘ Khalsa ਆਪਾਂ ਨੂੰ ਪਤਾ ਹੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਐਮਪੀ ਇਲੈਕਸ਼ਨ ਵਿੱਚ ਐਤਕੀ ਖੜਾ ਕੀਤਾ ਗਿਆ। ਜਿਹੜੇ ਵੀਰ ਆਪਣੇ ਖਡੂਰ ਸਾਹਿਬ ਹਲਕੇ ਤੋਂ ਆਪਣੀ ਵੀਡੀਓ ਦੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸੋ ਕੀ ਹਾਲਾਤ ਆ ਉੱਥੋਂ ਦੇ, ਕਿੰਨਾ ਕੁ ਸਾਥ ਮਿਲ ਰਿਹਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਭਰਾਵਾ। ਸਾਡਾ ਕਿਸੇ ਧਰਮ ਨਾਲ ਕੋਈ ਵਿਰੋਧ ਨਹੀਂ, ਜੈ ਸ਼੍ਰੀ ਰਾਮ ਚਾਰ ਵਾਲੀ ਗਾਲ ਸਾਨੂੰ ਕੋਈ ਇਹਦੇ ਨਾਲ ਨਹੀਂ ਗਾ। ਅਸੀਂ ਤਾਂ ਆਪਦੇ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ, ਹਰੇਕ ਨਾਲ ਪਿਆਰ ਰੱਖਦੇ ਹਾਂ। ਉਹ ਕਿਹਨੇ ਫੜੀ ਸੀ ਮੈਨੂੰ ਦੱਸ। ਓਏ ਅੰਗਰੇਜ਼ ਨੇ, ਅੰਗਰੇਜ਼ ਨੇ। ਕੋਈ ਨੀ ਲੈ ਲਾਂਗੇ ਫਿਰ ਉਹਦਾ। ਉਹ ਜਿਹੜਾ ਕੱਲ ਦਿਨੇ ਆਇਆ ਸੀ ਆਪਣੇ ਕੋਲੇ। ਆ ਕੋਈ ਨੀ। ਹਾਂਜੀ, ਰੇਂਜ ਕੱਟੀ ਗਈ ਸੀਗੀ, ਨੈਟਵਰਕ ਦੀ ਪ੍ਰੋਬਲਮ ਚੱਲੀ ਜਾਂਦੀ ਆ। ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਵੱਧ ਤੋਂ ਵੱਧ ਉਹਨਾਂ ਦਾ ਸਾਥ ਦਈਏ। ਜਿਹੜੇ ਵੀਰ ਖਡੂਰ ਸਾਹਿਬ ਤੋਂ ਆਪਣੀ ਵੀਡੀਓ ਨੂੰ ਦੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸੋ।